ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ।
ਸਵਾਗਤ ਹੈ ਤੁਹਾਡਾ ਬਲੌਗ ਦੇ ਵਿੱਚ। ਅਸੀਂ ਪਹੁੰਚੇ ਅੱਜ ਭੋਗ ਤੇ।
ਹੈਲੋ ਦੀਦੀ ਜੀ, ਨੰਦ ਪਿਆਰੀ, ਇੱਧਰ ਫੋਨ, ਉਧਰ ਸ਼ਾਮ ਨੇ ਕੌਰ ਬਣਾ ਕੇ ਲਿਆਉਗੀ, ਸ਼ਾਮਨੀ ਕੌਰ ਬਣਾ ਕੇ ਲਿਆ। ਅਰਦਾਸ ਹੋ ਰਹੀ ਹੈ।
ਦੇਖਣਾ ਔਖਾ ਜਿਹਾ ਲੱਗਦਾ ਮੈਂ ਤਾਂ ਮੈਂ ਦੇਖ ਦੇਖ ਕੇ ਅਗਲਾ ਕਹਿੰਦਾ ਮੇਰੇ ਕਿੰਨੇ ਭਾਗ ਰਹੀ ਹੈ।
ਬੰਦੇ ਹੀ ਬੈਠੇ ਨੇਗੇ ਸਾਰੇ, ਬੱਚੇ ਬੈਠੇ ਨੇਗੇ, ਦੇਖ ਲਾ। ਇਹਨੇ ਕਿਹੜਾ ਜਾਣਾ।
ਬਸ ਜੂਗੇ ਦਾ ਬਹੁਤੇ ਜਾ।
ਆਇਆ ਬਸ। ਆਏ ਹਾਏ, ਅੰਦਰ ਦੇ ਤਾਂ ਸ਼ੂਟ ਕਰਨੀ ਆ। ਬਸ।
ਹੁਣ ਅੱਗੇ ਜਾਣਾ ਸਿੱਧਾ।
ਇੱਧਰ ਲੱਗ ਜੂਗੀ।
ਚਲਾ।
ਬਸ ਬਸ।
ਗਲਾਸ ਪਵਾ ਲੈ, ਗਲਾਸ।
ਨਾ ਨਾ, ਮੋਟਾ ਹੈ, ਮੋਟਾ ਤਾਂ ਕੋਈ ਨਹੀਂ ਹੈਗਾ, ਹੈਲਦੀ ਬੱਚਾ। ਹੈਲੋ ਕਰਦੇ ਸਾਰਿਆਂ ਨੂੰ।
ਬਾਏ ਕਰੋ, ਬਾਏ ਕਰ ਦੋ ਸਾਰਿਆਂ ਨੂੰ, ਬਾਏ, ਹੈਲੋ।
ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ।
ਆਵਾ ਕਰ ਦੋ ਪੁੱਤ।
ਤੁਸੀਂ ਲਾਈਕ ਕਰ ਦਿਓ। ਫੋਨ ਚਾਹੀਦਾ, ਕੀ ਚਾਹੀਦਾ? ਫੋਨ ਚਾਹੀਦਾ। ਕੀ ਹੋ ਰਿਹਾ? ਹਾਂ,
ਚਲੋ ਯਾਰ।
ਹੈਲੋ, ਹਾਂਜੀ, ਚਲੋ। ਓਏ ਮਿੰਦੇ ਦੇ ਦੇ ਦੇ। ਆਏ ਹਾਏ, ਬੜਾ ਸਿਆਣਾ ਹੈ, ਇਹਨੂੰ ਦੇ ਵੀ ਦਿੰਦੇ। ਰੱਖ ਲੈ ਮੈਂ ਲੱਤਾਂ ਬਾਹਾਂ ਤੋੜੀਆਂ ਪਈਆਂ ਨੇ ਸਾਰੀਆਂ ਦੀਆਂ। ਅੱਗੇ ਵੀ ਸੁਣਾ।
ਅੱਗੇ ਆਂਦਾ।
ਹੈਂ?
ਦੁਬਾਰੇ ਕਰ ਦੇ, ਦੁਬਾਰੇ ਕਰ ਦੇ।
ਬੋਲੀ ਵੀ ਸੁਣਾ ਫਿਰ ਮੈਨੂੰ ਕੋਈ।
ਹੋਰ ਕੋਈ
ਬੋਲੀ ਪਾ ਕੇ ਸੁਣਾ ਨੱਚ ਕੇ।
ਉੜਦਾ ਉੜਦਾ ਮੋਰ ਨੀ ਉਹ ਕਰ। ਉੜਦਾ ਮੋਰ ਵਾਲਾ।
ਉੱਡਾ ਉੱਡਾ ਚੀਚੀ ਉੱਡਾ
ਤੂੰ ਸਾਥ ਉਡਾ ਦਿੰਦੀ
ਕੇ ਉਡਾ ਦਿੰਦੀ ਆ।
ਤੈਨੂੰ ਗਿੱਧੇ ਵਿੱਚ ਨੱਚਣਾ ਚੱਲ, ਵੈਰੀ ਗੁੱਡ।
ਨਚਾ ਦਿੰਦੀ ਆ।
ਨੱਚ ਤਾਂ
ਬੜਾ ਸੋਹਣਾ ਕਰਦੀ ਹੈ, ਨੱਚ ਕੇ ਵੀ ਦਿਖਾ ਦੇ।
ਇਹ ਤੇ ਸਾਡੇ ਉਰੇ ਪੋਚੇ ਵਾਲੀਆਂ ਆ ਜਾਂਦੀਆਂ ਨੇ ਕੁੜੀਆਂ ਛੋਟੀਆਂ ਨੇ, ਇਹ ਦੋ ਖਾਸੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਨੇ, ਉਹਨਾਂ ਛੁੱਟੀਆਂ ਨੇ ਨਾ, ਇੱਕ ਜਣੀ ਉਹ ਇੱਧਰ ਕਰ ਜਾਂਦੀ, ਇੱਕ ਉੱਧਰ, ਤੇ ਉਹਨਾਂ ਨਾਲ ਇਹ ਬਹੁਤ ਖੁਸ਼ ਰਹਿੰਦੀ ਹੈ।
ਬੱਚਿਆਂ ਨਾਲ ਬੱਚਾ ਖੁਸ਼ ਹੁੰਦਾ ਏ, ਇੱਕੋ ਮਿਲਦੇ ਹੁੰਦੇ ਨੇ ਫਿਰ ਹਾਣ ਨੂੰ ਹਾਣ ਪਿਆਰਾ।
ਸਾਨੂੰ ਲਾਈ ਹੁੰਦੀਆਂ ਨੇ ਉਹ ਤਾਂ ਹੁਣ ਛੁੱਟੀਆਂ ਨੇ ਤੇ ਆਪਣੇ ਘਰਾਂ ਦੇ ਨਾਲ ਫਿਰ ਉਹ ਕਹਿੰਦੀਆਂ ਆਂਟੀ ਅਸੀਂ ਜ਼ਰੂਰ, ਅਸੀਂ ਕਦੇ ਚੱਲ ਆ ਜਾਂਦੇ ਨੇ ਵੀ ਆ ਜਾਓ। ਹਾਂ, ਬਹੁਤ ਸੋਹਣਾ ਲਾਉਂਦੀਆਂ ਨੇ ਵੀ ਆਹ ਚੀਜ਼, ਜਿਵੇਂ ਹੁਣ ਘਰ ਦਾ ਝਾੜਿਆ ਨੀ, ਆਹ ਚੀਜ਼ ਚੱਕ ਲਿਓ ਘਰ ਦਾ, ਐ ਫਰਕ ਪੈ ਜਾਂਦਾ।
ਜੀ।
ਸਵੇਰੇ ਆਪਣੀਆਂ ਪਕਵਾਈਆਂ ਖਾ ਲਈਆਂ, ਠੀਕ ਨਹੀਂ? ਦੂਈ ਰੋਟੀ ਬੰਦ ਕਰ ਦੇ, ਕਣਕ 'ਚ ਤਾਂ ਸ਼ੂਗਰ ਜ਼ਿਆਦੇ ਆ। ਇੰਨਾ ਨਹੀਂ ਆਉਣਾ ਚਾਹੀਦਾ ਯਾਰ। ਰੋਟੀ ਖਾ ਕੇ ਤੇਰਾ ਇੱਕ ਸੌ ਵੀਹ ਆ ਜੇ, ਪੱਚੀ ਆ ਜੇ, ਚਾਲੀ ਆ ਜੇ, ਬਸ ਇੰਨਾ। ਉਹਨੂੰ ਬੱਲ ਨੂੰ ਹੇਠੋਂ ਵੀ ਦੱਬ ਕੇ ਦੇਖੀ, ਉੱਪਰੋਂ ਵੀ, ਵੀ ਖਾਲੀ ਤਾਂ ਨਹੀਂ ਹੈਗੀ। ਹਾਂ, ਹੇਠਲੀ ਮੱਖੀ ਔਰ ਉੱਪਰਲੀ ਮੱਖੀ ਤੇ ਅਟੈਕ ਐਤਕੀ ਬਾਈ ਤੇ। ਹਾਂ, ਹੋਰ ਵੀ ਠੀਕ ਨੇ, ਹੋਰ ਵੀ ਮੈਂ ਸਾਰੇ ਦੇਖੇ ਨੇ, ਉਹਨਾਂ ਤੋਂ ਗਿਆ। ਹੂੰ ਇਹ ਤਾਂ ਹੁਣ ਅੱਜ ਕੱਲ੍ਹ ਜੇ ਦੇਖ ਲਾ ਫਿਰ, ਨਹੀਂ ਫਿਰ ਹੁਣ ਪਾਣੀ ਤੇ ਕਦ ਲਾਇਆ ਲਾਸਟ? ਦੋਵੇਂ ਪਾਸੇ ਉਹ ਤੇ ਜਿਹੜਾ ਤਿੰਨ ਲੱਖ ਰੁਪਈਆ ਉਹਦੀ ਸਕੀਮ ਆ, ਉਹ ਬਿਨ ਵਿਆਜਾ ਲੋਨ ਕਰਦੀ ਆ ਐਗਰੀਕਲਚਰ।
ਕਿੱਥੇ ਗਏ? ਐਤਕੀ ਘੱਟ ਨੇ ਇੱਥੇ ਬੰਦਰ।
ਫਿਰ ਉਹਦੀ ਕਿਸ਼ਤ ਵੀ ਛੇਵੇਂ ਮਹੀਨੇ ਬਣੂਗੀ।
ਕੋਈ ਬੰਦਰ ਨਹੀਂ ਹੈ।
ਫਿਰ ਤਿੰਨ ਲੱਖ ਦੀ ਜੇ ਛੇਵੇਂ ਮਹੀਨੇ ਕਿਸ਼ਤ ਬਣੂ, ਕਿੰਨੀ ਕੁ ਬਣੂਗੀ ਸਾਡੀ? ਨਹੀਂ, ਜੇ ਤੀਹ ਹਜ਼ਾਰ ਰੁਪਈਆ, ਪੈਂਤੀ ਚਾਲੀ ਕਿਸ਼ਤ ਵੀ ਬਣ ਗਈ, ਸਾਲਾ ਟਰੈਕਟਰ ਵੀ ਨਵਾਂ ਬਣਦਾ ਪੈਂਤੀ ਚਾਲੀ ਦੇ ਲਾ ਲਾ ਵੀ ਤੂੰ ਦੇ ਦਸ ਕਿਸ਼ਤਾਂ ਦੇ ਭਰ ਵੀ ਦਈਆਂ।
ਉਹ ਫਿਰਦੇ ਨੇ। ਹਮ, ਬੈਠੇ ਨੇ।
ਫਿਰ ਸਾਲਾ ਟਰੈਕਟਰ ਵੀ ਤਾਂ ਨਵਾਂ ਕਿ ਨਹੀਂ? ਫਿਰ ਆਪਾਂ ਫਿਰ ਕਿ ਨਹੀਂ?
ਦੁਬਾਰਾ ਇੱਥੇ ਕੋਈ ਹਮ, ਕੁਛ ਹੋਰ ਆ।
ਯਾਨੀ ਸੰਦ ਤਾਂ ਫਿਰ ਇੱਕਣੇ ਬਣਦਾ ਯਾਰ, ਹੋਰ ਤਾਂ ਕੋਈ ਹੈ ਨਹੀਂ ਸਾਧਨ, ਸਿੱਧਾ ਤਾਂ ਲਿਆ ਨਹੀਂ ਜਾਂਦਾ। ਹੁਣ ਜੇ ਆਪਾਂ ਕਹੀਏ ਨਗਦ ਪੈਸੇ ਤੇ ਅੱਜ ਸੰਦ ਲੈ ਲਈਏ, ਉਹ ਤਾਂ ਸਾਲਾ ਬਣਦਾ ਹੀ ਨਹੀਂ ਅੱਜ ਕੱਲ੍ਹ, ਕਿ ਨਹੀਂ?
ਮੈਂ ਕਹਿੰਦਾ ਸਾਡੇ ਮੁੰਡੇ ਨੇ ਵੀਡੀਓ ਚੋਰੀ ਕਰ ਲਈ।
ਐ ਨਹੀਂ ਆਂਟੀ, ਉਹ ਉੱਥੇ ਦਿਖਾ।
ਉਹ ਮੈਨੂੰ ਤਾਂ ਲੈ ਲਓ ਵਿੱਚ।
ਚਲੋ ਤੁਸੀਂ ਵੀ ਖੜੋ, ਫਿਰ ਮੈਂ ਲਿਆਵਾਂ, ਸ਼ੂਟ ਕਰ ਲਓ ਰੇ।
ਅਸੀਂ।
ਹਰੀ ਮਿਰਚ ਆਪਣੀ ਮਿਰਚ ਦੇ ਦਿਓ।
ਸੈਂਕੜਾ ਲੈ
ਮੈਂ ਨਹੀਂ ਘੁੰਮਣਾ ਦਸ ਵੀਹ ਦੀ ਪੁੱਛੀ ਹੋਣੀ ਇੱਕ ਜੀ ਕਿੰਨੇ ਦੀ ਆ? ਇੱਕ ਇਹਦੀ ਇੱਕ ਇਹਦੀ।